ਤੇ ਦੁਸਹਿਰੇ ਦੀਆਂ ਰੌਣਕਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅਖੀਰਲਾ ਸਮਾਂ ਇਹ ਸਥਾਨ ਤੇ ਜਿਹੜਾ ਉਹ ਬਤੀਤ ਕੀਤਾ ਸੀ। ਆ ਬਹੁਤ ਵੱਡੇ ਵੱਡੇ ਲੰਗਰ ਆ ਜਿਹੜੇ ਉਹ ਦੁਸਹਿਰੇ ਕਰਕੇ ਲੱਗੇ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ ਹਜ਼ੂਰ ਸਾਹਿਬ ਵਿਖੇ। ਅੱਜ ਜਿਹੜਾ ਉਹ ਹੈਗਾ ਦੁਸਹਿਰੇ ਦਾ ਦਿਨ ਦੋ ਅਕਤੂਬਰ ਦੋ ਹਜ਼ਾਰ ਪੱਚੀ, ਤੇ ਦੁਸਹਿਰੇ ਦੇ ਦਿਨ ਬਹੁਤ ਭਾਰੀ ਹਜ਼ੂਰ ਸਾਹਿਬ ਵਿਖੇ ਸੰਗਤਾਂ ਦਾ ਇਕੱਠ ਹੁੰਦਾ ਹੈ ਤੇ ਸਾਰੀਆਂ ਸੰਗਤਾਂ ਆਉਂਦੀਆਂ ਨੇ। ਦੁਸਹਿਰੇ ਦਾ ਤਿਉਹਾਰ ਇੱਥੇ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਇੱਧਰ ਪਿੱਛੇ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ, ਵੱਡੇ ਵੱਡੇ ਲੰਗਰ ਚੱਲ ਰਹੇ ਨੇ। ਆਪਾਂ ਹੁਣ ਚੱਲਦੇ ਹਾਂ Takhat Shri Hazur sahib, ਉੱਥੇ ਦਰਸ਼ਨ ਕਰਦੇ ਹਾਂ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਸ ਸਮੇਂ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ ਖੜੇ ਹਾਂ, ਮੇਨ ਗੇਟ ਦੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਦੁਸਹਿਰੇ ਦੀਆਂ ਰੌਣਕਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਵੀ ਕਿਵੇਂ ਸੰਗਤਾਂ ਦਾ ਭਾਰੀ ਇਕੱਠ ਹੁੰਦਾ, ਕਿਸ ਤਰ੍ਹਾਂ ਇੱਥੇ ਜਿਹੜਾ ਉਹ ਦੁਸਹਿਰਾ ਸਾਰਾ ਮਨਾਇਆ ਜਾਂਦਾ। ਇਹ ਹੈ ਗੁਰਦੁਆਰਾ ਲੰਗਰ ਸਾਹਿਬ ਦਾ ਜਿਹੜਾ ਉਹ ਮੁੱਖ ਗੇਟ, ਡਿਊਟੀ ਸਾਹਿਬ, ਤੇ ਇਹ ਸਥਾਨ ਤੇ ਆਪਾਂ ਹੁਣ ਚੱਲਦੇ ਹਾਂ, ਦਰਸ਼ਨ ਜਿਹੜੇ ਉਹ ਕਰਦੇ ਹਾਂ। ਬਾਕੀ ਦੁਸਹਿਰੇ ਕਰਕੇ ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਇਆ ਹੋਇਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੁਸਹਿਰੇ ਦੇ ਤਿਉਹਾਰ ਤੇ ਇੱਥੇ ਪਹੁੰਚਦੀਆਂ ਨੇ। ਬਹੁਤ ਧੂਮਧਾਮ ਨਾਲ ਇੱਥੇ ਹਜ਼ੂਰ ਸਾਹਿਬ ਨੰਦੇੜ ਵਿਖੇ ਜਿਹੜਾ ਉਹ ਦੁਸਹਿਰਾ ਮਨਾਇਆ ਜਾਂਦਾ। ਇਹ ਗੁਰਦੁਆਰਾ ਲੰਗਰ ਸਾਹਿਬ ਨੇ ਤੇ ਇੱਥੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਜ਼ਿਆਦਾਤਰ ਇਸ ਸਥਾਨ ਤੇ ਆ ਕੇ ਆਪਣੀ ਰਿਹਾਇਸ਼ ਕਰਦੀਆਂ ਨੇ ਤੇ ਇੱਥੇ ਆ ਕੇ ਜਿਹੜਾ ਉਹ ਲੰਗਰ ਛਕਦੀਆਂ ਨੇ। ਇਹ ਸਥਾਨ ਤੇ ਸੰਤ ਬਾਬਾ ਨਿਧਾਨ ਸਿੰਘ ਜੀ ਵੱਲੋਂ ਜਿਹੜਾ ਉਹ ਲੰਗਰ ਚਲਾਇਆ ਗਿਆ, ਉਹ ਹੁਣ ਤੱਕ ਲੰਗਰ ਜਿਹੜਾ ਉਹ ਚੱਲਦਾ, ਕਿਉਂਕਿ ਸੰਤ ਬਾਬਾ ਨਿਧਾਨ ਸਿੰਘ ਜੀ ਉਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ ਸੀ ਅਤੇ ਕਿਹਾ ਸੀ ਵੀ ਖੀਸਾ ਮੇਰਾ ਹੱਥ ਤੇਰਾ, ਵੀ ਖੀਸਾ ਮੇਰਾ ਹੋਊਗਾ ਹੱਥ ਤੇਰਾ ਹੋਊਗਾ। ਫਿਰ ਉਸ ਦਿਨ ਤੋਂ ਲੈ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਜਿਹੜਾ ਉਹ ਲੰਗਰ ਚੱਲਦਾ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਹਾਂ। ਫਿਰ ਇੱਥੋਂ ਆਪਾਂ ਜਾਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ। ਇੱਧਰ ਨੇ ਗੁਰਦੁਆਰਾ ਲੰਗਰ ਸਾਹਿਬ ਦੇ ਦਰਬਾਰ ਸਾਹਿਬ, ਚੱਲਦੇ ਹਾਂ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਦਰਬਾਰ ਸਾਹਿਬ ਦੇ। ਦੁਸਹਿਰੇ ਕਰਕੇ ਬਹੁਤ ਸੰਗਤਾਂ ਦਾ ਜਿਹੜਾ ਉਹ ਭਾਰੀ ਇਕੱਠ ਹੋਇਆ ਹੋਇਆ। ਜਿੰਨੀਆਂ ਵੀ ਪੰਜਾਬ ਤੋਂ ਸੰਗਤਾਂ ਆਉਂਦੀਆਂ ਨੇ ਉਹ ਜ਼ਿਆਦਾਤਰ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਆਪਣੀ ਰਿਹਾਇਸ਼ ਕਰਦੀਆਂ ਨੇ। ਤੇ ਇੱਧਰ ਸਾਰਾ ਜਿਹੜਾ ਉਹ ਲੰਗਰ ਚੱਲਦਾ, ਆਪਾਂ ਉੱਪਰੋਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਇਹ ਸਾਰਾ ਲੰਗਰ ਹਾਲ ਆ ਗੁਰਦੁਆਰਾ ਲੰਗਰ ਸਾਹਿਬ ਦਾ। ਚੌਵੀ ਘੰਟੇ ਇਸ ਥਾਂ ਤੇ ਜਿਹੜਾ ਉਹ ਲੰਗਰ ਚੱਲਦਾ। ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਬਚਨ ਕੀਤੇ ਸੀ ਵੀ ਖੀਸਾ ਮੇਰਾ ਹੱਥ ਤੇਰਾ, ਤੇ ਅੱਜ ਵੀ ਉਹ ਲੰਗਰ ਦੇਖ ਲਓ ਤੁਸੀਂ ਅਟੁੱਟ ਵਰਤ ਰਿਹਾ। ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ।
ਤੇਰੇ ਜਿਹਾ ਨਾ ਡੱਠਾ ਜਹਾਨ ਉੱਤੇ, ਹਾਂ ਜਿਸ ਦਰ ਤੋਂ ਖਾਕ ਸੇ ਪਾਕ ਹੋ ਗਏ, ਜਿਸ ਦਰ ਤੋਂ ਖਾਕ ਸੇ ਪਾਕ ਹੋ ਗਏ, ਸਾਨੂੰ ਮਾਣ ਹੈ ਤੇਰੀ ਇਹ ਸ਼ਾਨ ਉੱਤੇ। ਹੁਣ ਮੰਜ਼ਲਾਂ ਤੈ ਦਰਬਾਰ ਸਿੰਘਾ, ਜਦੋਂ ਚੱਲ ਪਏ ਤੁਹਾਡੇ ਫਰਮਾਨ ਉੱਤੇ।
ਗੁਰਦੁਆਰਾ ਲੰਗਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਲੰਗਰ ਛਕ ਕੇ ਆਪਾਂ ਹੁਣ ਜਾ ਰਹੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ। ਦੁਸਹਿਰੇ ਕਰਕੇ ਬਹੁਤ ਸਾਰੇ ਲੰਗਰ ਇੱਥੇ ਲੱਗੇ ਹੋਏ ਨੇ। ਆ ਸਾਹਮਣੇ ਜਿਹੜਾ ਉਹ ਲੱਸੀ ਦਾ ਲੰਗਰ ਚੱਲ ਰਿਹਾ ਤੇ ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਇਹ ਸਾਰਾ ਗੁਰਦੁਆਰਾ ਲੰਗਰ ਸਾਹਿਬ ਦੇ ਨੇੜੇ ਜਿਹੜਾ ਉਹ ਬਾਜ਼ਾਰ ਆ, ਇਹ ਸਿੱਧਾ ਰਾਸਤਾ ਜਾਂਦਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ। ਤੇ ਸਾਹਮਣੇ ਸਾਰੇ ਤੁਸੀਂ ਦੇਖ ਰਹੇ ਹੋ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਨੇ ਹਨਾ ਤਖਤ ਸਾਹਿਬ ਵੱਲ ਨੂੰ, ਤੇ ਗੁਰੂ ਦੀਆਂ ਲਾਡਲੀਆਂ ਫੌਜਾਂ। ਲਓ ਜੀ, ਤੁਸੀਂ ਆ ਦਰਸ਼ਨ ਕਰ ਸਕਦੇ ਹੋ, ਹਾਥੀ ਦੇ ਦਰਸ਼ਨ ਤੁਹਾਨੂੰ ਆਪਾਂ ਜਿਹੜੇ ਉਹ ਕਰਵਾ ਦਾਂਗੇ ਆ। ਦਲ ਬਾਬਾ ਵਿਧੀ ਚੰਦ ਜੀ, ਦਲ ਬਾਬਾ ਵਿਧੀ ਚੰਦ ਜੀ ਵਾਲੇ ਇਹ ਸਿੰਘ ਨੇ ਇੱਥੇ। ਤੇ ਇੱਥੇ ਮਹੱਲਾ ਵੀ ਜਿਹੜਾ ਉਹ ਕੱਢਿਆ ਜਾਂਦਾ, ਮੈਨੂੰ ਲੱਗਦਾ ਸ਼ਾਮ ਦੇ ਟਾਈਮ ਜਿਹੜਾ ਉਹ ਮਹੱਲਾ ਇੱਥੇ ਕੱਢਿਆ ਜਾਂਦਾ, ਉਹ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਇਹ ਮਾਰਕੀਟ ਹੈ ਜੀ ਸਾਰੀ ਗੁਰਦੁਆਰਾ ਲੰਗਰ ਸਾਹਿਬ ਦੇ ਨੇੜੇ। ਇੱਥੋਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਆਪਣੇ ਪੰਜਾਬ ਤੋਂ ਜਾਂ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਉਹ ਇੱਥੋਂ ਸਾਰੀਆਂ ਸੰਗਤਾਂ ਇੱਥੋਂ ਖਰੀਦਦਾਰੀ ਕਰਕੇ ਜਾਂਦੀਆਂ ਨੇ ਇਹ ਦੁਕਾਨਾਂ ਤੋਂ। ਇਹ ਸਾਹਮਣੇ ਛਬੀਲ ਦੀ ਸੇਵਾ ਜੀ, ਇਹ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਉਹ ਛਬੀਲ ਇੱਥੇ ਚੱਲਦੀ ਹੁੰਦੀ ਹੈ। ਮਤਲਬ ਜਿਵੇਂ ਆਮ ਦਿਨਾਂ ਦੇ ਵਿੱਚ ਵੀ ਆਉਂਦੇ ਆ ਤੇ ਉਦੋਂ ਵੀ ਇੱਥੇ ਜਿਹੜਾ ਉਹ ਜਲ ਛਕਾਇਆ ਜਾਂਦਾ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ। ਤੇ ਸਾਰੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ। ਹਾਂਜੀ ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਗਣੇਸ਼ ਪਿੰਡ, ਜ਼ਿਲ੍ਹਾ ਲੁਧਿਆਣਾ।
ਕਨੇਚ ਪਿੰਡ ਤੋਂ ਜੀ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ, ਠੀਕ ਹੈ। ਕਰਨ ਚੱਲੇ ਹੋ ਦਰਸ਼ਨ?
ਹਾਂ ਜੀ।
ਠੀਕ ਹੈ ਬਾਬਾ ਜੀ, ਠੀਕ ਹੈ। ਤੇ ਬਾਬਾ ਜੀ ਕਨੇਚ ਪਿੰਡ ਤੋਂ ਆਏ ਨੇ, ਜ਼ਿਲ੍ਹਾ ਲੁਧਿਆਣਾ। ਤੁਹਾਡੇ ਪਿੰਡ 'ਚ ਇਤਿਹਾਸਕ ਸਥਾਨ ਆ ਮੈਂ ਕਹਿੰਦਾ ਨਾ ਗੁਰੂ ਗੋਬਿੰਦ ਸਿੰਘ ਜੀ ਦਾ, ਮੈਂ ਆ ਕੇ ਗਿਆ ਉੱਥੇ ਇੱਕ ਵਾਰ। ਠੀਕ ਹੈ ਜੀ, ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਬਾਈ, ਕੀ ਹਾਲ ਨੇ ਜੀ?
बस ओके जी।
ओके है। कहाँ से हो आप?
हम नांदेड़ से से।
नांदेड़ से हो, ठीक है। जो मोहल्ला निकलता है वो कितने बजे निकलता है?
वो पाँच बजे।
पाँच बजे, ठीक है, ठीक है जी, धन्यवाद। YouTube channel ਹੈ Sukh Punjabi Vlogs. ਠੀਕ ਹੈ ਬਾਈ। ਤੇ ਬਾਈਆਂ ਤੋਂ ਆਪਾਂ ਪਤਾ ਵੀ ਕਰ ਲਿਆ ਮਹੱਲਾ, ਬਾਈ ਕਹਿੰਦੇ ਸ਼ਾਮ ਨੂੰ ਨਿਕਲਦਾ ਮਹੱਲਾ, ਤੇ ਹਜੇ ਸਮਾਂ ਤਕਰੀਬਨ ਚਾਰ ਵਜੇ ਜੀ। ਠੀਕ ਹੈ, ਬਾਬਾ ਜੀ ਕਹਿੰਦੇ ਚਾਰ ਵਜੇ ਮਹੱਲਾ ਨਿਕਲਦਾ, ਚਾਰ ਪੰਜ ਵਜੇ, ਤੇ ਸਮਾਂ ਹਲੇ ਤਕਰੀਬਨ ਸਾਢੇ ਕੁ ਦਸ ਵਜੇ ਦਾ ਹੋਇਆ।
ਤੇ ਆਹ ਸਾਰੀਆਂ ਦੁਕਾਨਾਂ ਭਾਈ ਤੁਸੀਂ ਦੇਖ ਸਕਦੇ ਹੋ, ਇੱਥੇ ਖਰੀਦਦਾਰੀ ਵਾਲਾ ਸਾਰਾ ਸਮਾਨ ਹੈ ਦੁਕਾਨਾਂ ਤੇ ਹਨਾ, ਬੈਗ ਹੋ ਗਏ ਜਾਂ ਹੋਰ ਆ ਦੁਪੱਟੇ ਤੁਸੀਂ ਦੇਖ ਰਹੇ ਹੋ। ਸੰਗਤਾਂ ਆਉਂਦੀਆਂ ਨੇ ਜਦੋਂ ਯਾਤਰਾ ਦਾ ਅਖੀਰਲਾ ਦਿਨ ਹੁੰਦਾ, ਫਿਰ ਇੱਥੋਂ ਖਰੀਦਦਾਰੀ ਕਰਕੇ ਲੈ ਕੇ ਜਾਂਦੀਆਂ ਨੇ। ਤੇ ਦੁਸਹਿਰੇ ਦੀਆਂ ਰੌਣਕਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ, ਵੱਖ-ਵੱਖ ਲੰਗਰ ਆ। ਸਾਹਮਣੇ ਜਿਹੜਾ ਉਹ ਮੁਫਤ ਮੈਡੀਕਲ ਕੈਂਪ ਹੈ, ਇੱਥੇ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਹੋਇਆ, ਪੱਚੀਵਾਂ ਮੁਫਤ ਮੈਡੀਕਲ ਕੈਂਪ ਹੈ ਨਾ। ਤੇ ਇਹਦੇ ਨਾਲ ਇਹ ਜਿਹੜਾ ਉਹ ਲੰਗਰ ਚੱਲ ਰਿਹਾ ਆ, ਬਹੁਤ ਵੱਡੇ ਵੱਡੇ ਲੰਗਰ ਆ ਜਿਹੜੇ ਉਹ ਦੁਸਹਿਰੇ ਕਰਕੇ ਲੱਗੇ ਹੋਏ ਨੇ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਆਪਣੀ ਜਿਹੜੀ ਉਹ ਦੇਖ ਰਹੇ ਹੋ ਤੇ ਕੌਣ ਕੌਣ ਇਸ ਵਾਰ ਜਿਹੜਾ ਉਹ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਆ ਰਿਹਾ ਹੈ। ਤੇ ਆਹ ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ, ਇਹ ਜਿਹੀਆਂ ਗੱਡੀਆਂ ਜਿਹੜੀਆਂ ਉਹ ਇੱਥੋਂ ਦੇ ਲੋਕਲ ਗੁਰਦੁਆਰਾ ਸਾਹਿਬ ਨੇ ਜਿਹੜੇ ਉਹਨਾਂ ਦੇ ਦਰਸ਼ਨ ਕਰਵਾਉਣ ਲੈ ਕੇ ਜਾਂਦੀਆਂ ਨੇ। ਇਹ ਤੁਸੀਂ ਬੁੱਕ ਕਰਕੇ ਇਹਨਾਂ ਦੇ ਵਿੱਚ ਸੀਟ ਦਰਸ਼ਨ ਜਿਹੜੇ ਆ ਕਰਕੇ ਆ ਸਕਦੇ ਹੋ, ਜਿਹੜੀ ਟ੍ਰੇਨ ਤੇ ਆਉਂਦੀਆਂ ਨੇ ਸੰਗਤਾਂ ਹਨਾ, ਪਰ ਐਵੇਂ ਦੀਆਂ ਗੱਡੀਆਂ ਦੇ ਵਿੱਚ ਉਹ ਜਾਂਦੀਆਂ ਨੇ। ਆਪਾਂ ਪਹੁੰਚ ਗਏ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਆ ਉੱਪਰ ਬੋਰਡ ਲੱਗਿਆ ਹੋਇਆ, ਨਾਮ ਲਿਖਿਆ ਹੋਇਆ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਤੇ ਚੱਲਦੇ ਹਾਂ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਮੱਥਾ ਟੇਕਦੇ ਹਾਂ। ਪਹਿਲਾਂ ਜੋੜਾ ਘਰ ਦੇ ਵਿੱਚ ਜੋੜੇ ਜਿਹੜੇ ਆਪਾਂ ਉਹ ਜਮ੍ਹਾਂ ਕਰਵਾਉਂਦੇ ਹਾਂ। ਤੇ ਸਾਹਮਣੇ ਵਾਲੇ ਪਾਸੇ ਜਿਹੜਾ ਉਹ ਜੋੜਾ ਘਰ ਹੈ, ਗੁਰਦੁਆਰਾ ਲੰਗਰ ਸਾਹਿਬ ਤੋਂ ਥੋੜ੍ਹੀ ਜਿਹੀ ਦੂਰੀ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦੀ। ਤੇ ਇੱਧਰ ਸਾਹਮਣੇ ਵਾਲੇ ਪਾਸੇ ਜਿਹੜਾ ਉਹ ਜੋੜਾ ਘਰ ਹੈ, ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਦਰਸ਼ਨ ਜਿਹੜੇ ਉਹ ਕਰਦੇ ਆ। ਤੇ ਇਹਦੇ ਗੁਰ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵੀ ਨੇੜੇ ਸਾਰੀ ਮਾਰਕੀਟ ਹੈ ਤੇ ਇਹ ਸਾਰੀਆਂ ਦੁਕਾਨਾਂ ਨੇ। ਤੇ ਬਾਕੀ ਆਹ ਸਾਹਮਣੇ ਵਾਲਾ ਰਸਤਾ ਜਿਹੜਾ ਇੱਧਰੋਂ ਆਪਾਂ ਆਏ ਆ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਹਨਾ। ਸਾਹਮਣੇ ਹੈ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਮੁੱਖ ਡਿਉਢੀ ਸਾਹਿਬ। ਤੇ ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਉਹ ਅਖੀਰਲਾ ਸਮਾਂ ਬਤੀਤ ਕੀਤਾ ਸੀ। ਤੇ ਇਸ ਸਥਾਨ ਤੇ ਹੀ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਜਿਹੜਾ ਉਹ ਵਚਨ ਕੀਤੇ ਸੀ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਇਹ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪਣਾ ਜਿਹੜਾ ਉਹ ਅਖੀਰਲਾ ਸਮਾਂ ਬਤੀਤ ਕੀਤਾ ਤੇ ਇੱਥੇ ਹੀ ਗੁਰੂ ਸਾਹਿਬ ਜਿਹੜਾ ਉਹ ਜੋਤੀ ਜੋਤ ਸਮਾ ਗਏ ਸੀਗੇ। ਇਹ ਸਾਰਾ ਇਤਿਹਾਸ ਹੈ ਜੀ ਇਸ ਸਥਾਨ ਦਾ। ਤੇ ਆਪਾਂ ਚੱਲਦੇ ਹਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਹਾਂ ਇਹ ਸਥਾਨ ਤੇ। ਬਾਕੀ ਆ ਸਾਰੇ ਆਪਣੇ ਨਾਲ ਦੀਆਂ ਸੰਗਤਾਂ, ਬਾਬਾ ਜੀ ਇਹ ਵੀ ਆਪਣੇ ਨਾਲ ਯਾਤਰਾ 'ਚ ਆਏ ਹੋਏ ਨੇ। ਹੋਰ ਵਾਹਿਗੁਰੂ ਜੀ ਕੀ ਫਤਿਹ। ਵਧੀਆ ਹੋ ਰਹੇ ਨੇ ਦਰਸ਼ਨ ਜੀ?
ਬਹੁਤ ਵਧੀਆ ਜੀ, ਆਨੰਦ ਆ ਰਿਹਾ ਜੀ, ਆਨੰਦ।
ਠੀਕ ਆ ਬਾਬਾ ਜੀ, ਠੀਕ ਹੈ। ਤੇ ਚੱਲਦੇ ਹਾਂ ਆਪਾਂ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਤੇ ਜਿਵੇਂ ਸਾਰਾ ਆਪਾਂ ਇਤਿਹਾਸ ਦੱਸਿਆ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅਖੀਰਲਾ ਸਮਾਂ ਇਹ ਸਥਾਨ ਤੇ ਜਿਹੜਾ ਉਹ ਬਤੀਤ ਕੀਤਾ ਸੀ ਤੇ ਇੱਥੇ ਹੀ ਇਸ ਸਥਾਨ ਤੇ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਸੀਗੇ। ਅਤੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਜਿਹੜਾ ਉਹ ਕਿਹਾ ਸੀ ਵੀ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਵੀ ਅੱਜ ਤੋਂ ਤੁਸੀਂ ਆਪਣਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ। ਤੇ ਇੱਧਰ ਨਿਸ਼ਾਨ ਸਾਹਿਬ ਜੀ ਦੀ ਅੱਜ ਸੇਵਾ ਚੱਲ ਰਹੀ ਹੈ। ਅੱਜ ਦੁਸਹਿਰੇ ਦਾ ਦਿਨ ਹੈ, ਇਸ ਕਰਕੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਗੁਰੂ ਕੇ ਬਾਟੇ ਵਿੱਚ ਪਾਇਆ ਹੈ, ਗੁਰੂ ਕੇ ਲੰਗਰਾਂ ਵਾਸਤੇ, ਗੁਰੂ ਕੇ ਮੰਦਰਾਂ ਵਾਸਤੇ, ਚੱਲ ਰਹੀਆਂ ਸੇਵਾਵਾਂ ਵਾਸਤੇ ਇਹ ਮਾਇਆ ਹਾਜ਼ਰ ਹੋਈ ਹੈ। ਮਹਾਰਾਜ ਜੀ ਪ੍ਰਵਾਨ ਕਰਨ।
ਮਾਤਾ ਜੀ ਅਰਦਾਸ ਕਰਾਉਂਦੇ ਆ ਸੋਹਣ ਸਿੰਘ ਦੇ ਨਾਂ ਤੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰੇ, ਕਾਰੋਬਾਰਾਂ ਵਿੱਚ ਮਹਾਰਾਜ ਚੜ੍ਹਦੀ ਕਲਾ ਕਰੇ, ਜੋ ਮੰਗੇ ਠਾਕੁਰ ਆਪਣੇ।
ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਆ, ਸਾਰੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਫਲ ਲਾਉਣ। ਆਗਿਆ ਲਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਦੀ ਤੰਦਰੁਸਤੀ ਵਾਸਤੇ, ਬੱਚਿਆਂ ਦੀ ਪੜ੍ਹਾਈ ਵਾਸਤੇ, ਵੱਡੀ ਉਮਰ ਵਾਸਤੇ, ਘਰ ਦੇ ਵਿੱਚ ਤੰਦਰੁਸਤੀ, ਮਹਾਰਾਜ ਕਿਰਪਾ ਕਰਨੀ, ਸਿਹਤਾਂ ਦੇ ਕਾਰਜ ਵਾਸਤੇ ਕਰਨੇ, ਤੰਦਰੁਸਤੀਆਂ ਬਖਸ਼ਣੀਆਂ, ਦੇਹ ਰੋਗਾਂ ਬਖਸ਼ਣੀ, ਖੁਸ਼ੀਆਂ ਦੇ ਖੇੜੇ ਵਾਸਤੇ ਸਾਡੇ ਭੈਣ ਦੀ ਮਾਇਆ ਲਿਆਂਦੇ ਗੁਰੂ ਭਾਵੇਂ ਬੱਚਾ ਨਹੀਂ ਗੁਰੂ ਕਿਰਪਾ ਕਰਨੀ ਮੇਰੇ ਲੰਗਰ ਪਰ ਬੜਾ ਦਰਸ਼ਨ ਕਰਨ ਵਾਸਤੇ ਆਇਆ, ਇਹ ਤੁਹਾਡੀ ਸੇਵਾ ਦੇ ਨਾਲ ਹੀ ਲੰਗਰ ਮੰਦਰ ਚੱਲਦੇ ਨੇ। ਉਹਨਾਂ ਦੇ ਨਾਲ ਮਾਇਆ ਭੇਜੀ ਹੈ, ਇੰਗਲੈਂਡ ਚਲਾ ਜਾਵੇ।
ਸੋਨੇ ਚਾਂਦੀ ਦੀ ਤੂੰ ਪਾ ਲਈ ਹੱਟੀ, ਨੇਕੀ ਧਰਮ ਸਚਾਈ ਵਾਲੀ ਨਾ ਕੋਈ ਖੱਟੀ ਖੱਟੀ। ਹੋ ਇਸ ਜਗਤ ਚੋਂ ਕਈ ਦਲਬੀਰਾ ਤੁਰ ਕੇ ਬਾਜੀ ਹਾਰ ਮਨਾ, ਤੈਨੂੰ ਸਮਝ ਨਹੀਂਓ ਸਮਝ ਨਹੀਂਓ ਹੋ ਵਿਸਰ ਗਿਆ ਕਰਤਾਰ ਮਨਾ, ਓਏ ਤੈਨੂੰ ਸਮਝ ਨਹੀਂਓ। ਆਪ ਗੁਰੂ ਕੀ ਸੰਗਤ।
ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਥੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਇੱਕ ਬਾਉਲੀ ਸਾਹਿਬ ਨੇ ਤੇ ਇਸ ਬਾਉਲੀ ਸਾਹਿਬ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਧਰਤੀ ਤੇ ਜਿੱਥੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਿਮ ਸਮਾਂ ਬਤੀਤ ਕੀਤਾ ਅਤੇ ਸੰਨ ਸਤਾਰਾਂ ਸੌ ਅੱਠ ਈਸਵੀ ਵਿੱਚ ਸੱਚਖੰਡ ਗਮਨ ਕੀਤਾ, ਉੱਥੇ ਕੋਈ ਵੱਡਾ ਯਾਦਗਾਰੀ ਸਥਾਨ ਨਹੀਂ ਹੈ, ਤਾਂ ਉਹਨਾਂ ਨੇ ਭਾਈ ਚੰਦਾ ਸਿੰਘ ਨੂੰ ਵਿਸ਼ੇਸ਼ ਤੌਰ ਤੇ ਵੱਡਾ ਗੁਰਦੁਆਰਾ ਉਸਾਰਨ ਲਈ ਬੇਅੰਤ ਮਾਇਆ ਦੇ ਕੇ ਲਾਹੌਰ ਤੋਂ ਭੇਜਿਆ। ਤਖਤ ਸੱਚਖੰਡ ਹਜ਼ੂਰ ਸਾਹਿਬ ਦੀ ਤਮੀਰ ਦੌਰਾਨ ਪਾਣੀ ਦੀ ਕਾਫੀ ਦਿੱਕਤ ਮਹਿਸੂਸ ਹੋਈ, ਤਾਂ ਉਸ ਸਮੇਂ ਤਖਤ ਸਾਹਿਬ ਜੀ ਦੇ ਮੀਤ ਜਥੇਦਾਰ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਵਾਉਣ ਦੀ ਕਾਰ ਸੇਵਾ ਕਰਵਾਈ। ਪੁਰਾਤਨ ਚੱਲੀ ਆ ਰਹੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘਾਸਣ ਸਥਾਨ ਦੇ ਇਸ਼ਨਾਨਾਂ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਤੋਂ ਲਿਆਈ ਜਾਂਦੀ ਹੈ ਅਤੇ ਦੂਸਰੀ ਗਾਗਰ ਇਸ ਬਾਉਲੀ ਤੋਂ, ਤੇ ਇੱਕ ਗਾਗਰ ਇਸ ਬਾਉਲੀ ਸਾਹਿਬ ਤੋਂ ਭਰੀ ਜਾਂਦੀ ਹੈ, ਇੱਕ ਗਾਗਰ ਜਿਹੜੀ ਉਹ ਗੋਦਾਵਰੀ ਨਦੀ ਤੋਂ ਭਰੀ ਜਾਂਦੀ ਆ ਤੇ ਅੰਮ੍ਰਿਤ ਵੇਲੇ, ਹਨਾ। ਇਹ ਸਾਰਾ ਇਤਿਹਾਸ ਹੈ ਇਹ ਬਾਉਲੀ ਸਾਹਿਬ ਦਾ। ਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਤੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਤੇ ਸੰਗਤਾਂ ਦਾ ਤੁਸੀਂ ਦੇਖਿਆ ਹੀ ਆ ਵੀ ਬਹੁਤ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਹੋਈਆਂ ਨੇ ਦੁਸਹਿਰੇ ਦੇ ਤਿਉਹਾਰ ਤੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ।
ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਅਤੇ ਅਸਥਾਨ ਬੁੰਗਾ ਮਾਈ ਭਾਗੋ ਜੀ। ਇਹ ਸਥਾਨ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਇਹ ਤਪ ਸਥਾਨ ਹੈ ਜੀ ਮਾਈ ਭਾਗੋ ਜੀ ਦਾ।
ਚਾਲੀ ਮੁਕਤਿਆਂ ਨਾਲ ਜੰਗ ਫਤਿਹ ਕੀਤਾ ਸੀ, ਜਿਨ੍ਹਾਂ ਚਾਲੀ ਮੁਕਤਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਮਕੌਰ ਦੇ ਗੜ੍ਹੀ 'ਚ ਬੇਦੇਵਾ ਲਿਖ ਦਿੱਤਾ ਸੀ। ਤੁਸੀਂ ਅਸੀਂ ਗੁਰੂ ਨਹੀਂ ਤਾਂ ਅਸੀਂ ਸਾਡੇ ਸਿੰਘ ਨਹੀਂ ਕਹਿ ਕੇ ਆਪਣੇ ਘਰਾਂ ਵਿੱਚ ਚਲੇ ਗਏ ਸੀ। ਉਹਨਾਂ ਚਾਲੀ ਮੁਕਤਿਆਂ ਨੂੰ ਮਾਤਾ ਭਾਗੋ ਜੀ ਨੇ ਤਾਣਾ ਮਾਰ ਕੇ ਕਿਹਾ ਸੀ, ਤੁਸੀਂ ਘਰਾਂ ਵਿੱਚ ਬੈਠ ਕੇ ਰੋਟੀ ਪਕਾਤਾ ਤਾਂ ਚੁਣਿਆ ਪਾਲਸ ਅਸੀਂ ਬੀਬੀਆਂ ਜੰਗ ਕਰੇਂਗੇ ਸੀ। ਮਾਤਾ ਭਾਗੋ ਜੀ ਦਾ ਤਾਣਾ ਮਾਰ ਕੇ ਮਾਤਾ ਭਾਗੋ ਜੀ ਨੇ ਚਾਲੀ ਮੁਕਤਿਆਂ ਨਾਲ ਮੁਕਤਸਰ ਜੰਗ ਫਤਿਹ ਕੀਤਾ ਸੀ, ਮੁਗਲਾਂ ਦੇ ਸਰਦਾਰ ਦਾ ਨਾਸ਼ ਕੀਤਾ ਸੀ। ਮਾਤਾ ਭਾਗੋ ਜੀ ਦੇ ਇਤਿਹਾਸਿਕ ਸੱਤ ਹੈ, ਸਭ ਤੋਂ ਵੱਡੀ ਬੰਦੂਕ ਤੋੜੇਦਾਰ ਮਾਤਾ ਭਾਗੋ ਜੀ ਦੇ ਜੋ ਮੁਕਤਸਰ ਜੰਗ ਵਿੱਚ ਆਪਣੇ ਵੱਡੇ ਧੱਕੇ ਚਲਾਉਂਦੇ ਸੀ, ਜਿਨ੍ਹਾਂ ਦਾ ਭਾਰ ਪੰਜਾਹ ਕਿਲੋ ਸਾਢੇ ਬਾਰਾਂ ਫੀਟ ਹੈ ਜੀ। ਨਾਲ ਹੀ ਮਾਤਾ ਭਾਗੋ ਜੀ ਤੋਂ ਤੇ ਚਾਲੀ ਮੁਕਤਿਆਂ ਦੇ ਸ਼ਸਤਰ ਹੈ, ਇਹ ਸਾਰੇ ਸ਼ਸਤਰ ਸਵਾ ਤਿੰਨ ਸੌ ਸਾਲ ਪੁਰਾਤਨ ਹੈ। ਮਾਤਾ ਭਾਗੋ ਜੀ ਸੇ ਆਪਣੇ ਨਾਲ ਇੱਥੇ ਲੈ ਕੇ ਆਏ ਸੀ। ਮਾਤਾ ਭਾਗੋ ਜੀ ਨੇ ਸਥਾਨ ਤੇ ਛੇ ਸਾਲ ਨੌ ਮਹੀਨੇ ਨੌ ਘੜੀਆਂ ਤਪ ਕੀਤਾ, ਪਾਠ ਪੂਜਾ ਕੀਤੀ। ਇਸ ਲਈ ਸਥਾਨ ਦਾ ਨਾਂ ਮਾਤਾ ਭਾਗੋ ਜੀ ਤਪਸਥਾਨ ਹੈ ਜੀ। ਇਹ ਤੇ ਦਾ ਇਤਿਹਾਸ ਹੈ।
ਤੇ ਆਪਾਂ ਨੂੰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆ ਬਾਬਾ ਜੀ ਮਿਲੇ ਨੇ, ਆਪਣੀਆਂ ਵੀਡੀਓ ਦੇਖਦੇ ਹੁੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ।
ਸਾ ਵਾਹਿਗੁਰੂ ਜੀ ਫਤਿਹ।
ਆ ਕਿਹੜਾ ਇਲਾਕਾ ਬਾਬਾ ਜੀ ਹੁਣੀਆਂ ਦਾ?
ਤੇ ਸਾਡਾ ਇਲਾਕਾ ਬਾਬਾ ਜੀ ਇਹ ਗੁਰਦਾਸਪੁਰ ਏਰੀਆ ਵਾ ਤੇ ਘੁਮਾਣ ਏਰੀਆ, ਬਾਬੇ ਨਾਮਦੇਵ ਸਾਹਿਬ ਜੀ ਦਾ ਨਗਰ।
ਠੀਕ ਹੈ ਜੀ। ਹਾਂਜੀ
ਹਾਂਜੀ, ਉੱਥੋਂ ਫੌਜ ਆਏ ਅਸੀਂ, ਕੱਲ ਪਰਸੋਂ ਦੇ ਆਏ ਆ ਜੀ ਦਰਸ਼ਨਾਂ ਵਾਸਤੇ, ਹੋਰ ਵੀ ਸੰਗਤ ਆਈ ਆ।
ਠੀਕ ਹੈ ਬਾਬਾ ਜੀ। ਹਾਂਜੀ
ਹਾਂਜੀ, ਤੇ ਦਰਸ਼ਨ ਮੇਲੇ ਕਰ ਰਹੇ ਆ ਮਹਾਰਾਜ।
ਠੀਕ ਹੈ, ਦੇਖਦੇ ਰਹਿੰਦੇ ਹੋ ਵੀਡੀਓ ਫਿਰ ਆਪਣੇ?
ਹਾਂਜੀ, ਵੇਖ ਤੁਹਾਡੇ ਵੇਖਦੇ ਰਹਿੰਦੇ ਮਹਾਰਾਜ, ਤਾਂ ਹੀ ਤੁਹਾਨੂੰ ਬੁਲਾ ਲਿਆ ਵੇ ਕਿ ਮੁੜ ਕੇ ਫਿਰ ਦੁਬਾਰਾ ਅਸੀਂ।
ਠੀਕ ਹੈ। ਹਾਂਜੀ, ਮੈਂ ਲੰਘਿਆ ਜਾ ਰਿਹਾ ਸੀ, ਬਾਬਾ ਜੀ ਨੇ ਆਵਾਜ਼ ਮਾਰ ਲਈ ਮੇਰੇ ਤੋਂ ਕੋਲੋਂ।
ਹਾਂਜੀ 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 ਮੈਂ ਸਾਡੀ ਫੌਜ ਆਪਦੀ ਹੋਈ ਆਪਣੀ ਆ ਜੀ, ਤਾਂ ਕਰਕੇ।
ਹਾਂਜੀ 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 ਠੀਕ ਹੈ ਜੀ, ਠੀਕ ਹੈ।
ਹਾਂਜੀ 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 ਮਹਾਰਾਜ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਆ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ। ਤਖਤ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦੋਂ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਨੇੜੇ ਆ ਗਏ। ਆ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਨੇ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ ਨੇ ਗੁਰਦੁਆਰਾ ਭਜਨਗੜ੍ਹ ਸਾਹਿਬ। ਇਹ ਸਥਾਨ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਗੁਰਦੁਆਰਾ ਭਜਨਗੜ੍ਹ ਸਾਹਿਬ ਦੇ। ਸਾਹਮਣੇ ਨੇ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਤੇ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਇਸ ਬੋਰਡ ਦੇ ਉੱਪਰ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਇਤਿਹਾਸਿਕ ਗੁਰਦੁਆਰਾ ਭਜਨਗੜ੍ਹ ਸਾਹਿਬ, ਇਹ ਸਥਾਨ ਪਾਵਨ ਨਦੀ ਗੋਦਾਵਰੀ ਦੇ ਕੰਢੇ ਤੇ ਸ਼ੋਭਿਤ ਹੈ।
ਇਸ ਸਥਾਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੇਵਕਾਂ ਕੋਲੋਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਜਥੇਦਾਰ ਸਾਹਿਬਾਨਾਂ ਲਈ ਆਪਣੀ ਸੇਵਾ ਤੋਂ ਬਾਅਦ ਗੋਦਾਵਰੀ ਦੇ ਕੰਢੇ ਤੇ ਭਜਨ ਬੰਦਗੀ ਕਰਨ ਲਈ ਖਾਸ ਤੌਰ ਤੇ ਬਣਵਾਇਆ ਸੀ। ਇਸ ਲਈ ਇਸ ਸਥਾਨ ਨੂੰ ਭਜਨਗੜ੍ਹ ਕਹਿੰਦੇ ਹਨ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਸੰਤਾਂ ਨੇ ਅਤੇ ਹੋਰ ਬੇਅੰਤ ਨਾਮ ਦੇ ਰਸਈ, ਹਟੀ, ਜਪੀ, ਤਪੀ, ਨਿਰਮਲੇ, ਉਦਾਸੀ, ਸੰਨਿਆਸੀ, ਬ੍ਰਹਮਚਾਰੀ, ਗੁਣੀ ਗਿਆਨੀ ਅਤੇ ਆਦਿ ਮਹਾਂਪੁਰਸ਼ਾਂ ਨੇ ਅਤੇ ਹੋਰ ਮਹਾਂਪੁਰਸ਼ਾਂ ਨੇ ਇੱਥੇ ਗੁਪਤ ਰੂਪ ਵਿੱਚ ਭਜਨ ਜਿਹੜੀ ਉਹ ਬੰਦਗੀ ਕੀਤੀ ਅਤੇ ਗੁਪਤ ਰੂਪ ਵਿੱਚ ਜਿਹੜਾ ਉਹ ਤਪ ਕੀਤਾ। ਇਹ ਸਾਰਾ ਇਤਿਹਾਸ ਹੈ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਦਾ। ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ ਆ ਦਰਬਾਰ ਸਾਹਿਬ ਦੇ। ਇੱਧਰ ਜਿਹੜੇ ਉਹ ਦਰਬਾਰ ਸਾਹਿਬ ਨੇ ਤੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੇ ਇੱਥੇ ਜਿਹੜਾ ਉਹ ਤਪ ਕੀਤਾ ਸੀਗਾ ਇਹ ਸਥਾਨ ਤੇ, ਅਤੇ ਹੋਰ ਵੀ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਗੋਦਾਵਰੀ ਨਦੀ ਦੇ ਕੰਢੇ ਤੇ ਜਿਹੜਾ ਉਹ ਤਪ ਕੀਤਾ ਸੀ। ਇਹ ਸਥਾਨ ਬਿਲਕੁਲ ਗੋਦਾਵਰੀ ਨਦੀ ਦੇ ਕੰਢੇ ਤੇ ਹੈ। ਇੱਧਰ ਦਰਬਾਰ ਸਾਹਿਬ ਨੇ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਦੇ, ਤੇ ਇੱਥੇ ਫੇਰ ਉਹ ਬੋਰਡ ਜਿਹੜਾ ਇਤਿਹਾਸ ਵਾਲਾ ਲੱਗਿਆ ਹੋਇਆ। ਜਿਵੇਂ ਆਪਾਂ ਥੱਲੇ ਤੁਹਾਨੂੰ ਇਤਿਹਾਸ ਜਿਹੜਾ ਉਹ ਪੜ੍ਹਾਇਆ ਸੀਗਾ ਵੀ ਇਹ ਸਥਾਨ ਤੇ ਜਿਹੜਾ ਉਹ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੇ ਜਿਹੜਾ ਉਹ ਤਪ ਕੀਤਾ ਸੀ ਅਤੇ ਹੋਰ ਵੀ ਬਹੁਤ ਮਹਾਂਪੁਰਸ਼ਾਂ ਨੇ ਇਹ ਸਥਾਨ ਤੇ ਜਿਹੜਾ ਉਹ ਤਪ ਕੀਤਾ ਸੀ। ਗੁਰਦੁਆਰਾ ਭਜਨਗੜ੍ਹ ਸਾਹਿਬ ਬਿਲਕੁਲ ਗੋਦਾਵਰੀ ਨਦੀ ਦੇ ਕੰਢੇ ਤੇ ਇਹ ਜਿਹੜਾ ਉਹ ਸਥਾਨ ਹੈ। ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਉਂਦੇ ਹਾਂ। ਗੁਰਦੁਆਰਾ ਭਜਨਗੜ੍ਹ ਦੇ ਬਿਲਕੁਲ ਨੇੜੇ ਜਿਹੜੀ ਉਹ ਗੋਦਾਵਰੀ ਨਦੀ ਵਗਦੀ ਆ ਤੇ ਇੱਥੇ ਹੈਗਾ ਗਾਗਰ ਮਾਰਗ। ਜਿਹੜੀ ਗਾਗਰ ਦੀ ਸੇਵਾ ਰੋਜ਼ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਕੀਤੀ ਜਾਂਦੀ ਹੈ, ਉਹ ਇੱਕ ਗਾਗਰ ਗੋਦਾਵਰੀ ਨਦੀ ਦੇ ਵਿੱਚੋਂ ਭਰ ਕੇ ਲੈ ਕੇ ਜਾਂਦੇ ਨੇ ਅਤੇ ਇੱਕ ਗਾਗਰ ਜਿਹੜੀ ਉੱਥੇ ਬਾਉਲੀ ਸਾਹਿਬ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ, ਇੱਕ ਗਾਗਰ ਜਿਹੜੀ ਉੱਥੋਂ ਭਰੀ ਜਾਂਦੀ ਆ। ਤੇ ਆਪਾਂ ਚੱਲਦੇ ਹਾਂ ਗੋਦਾਵਰੀ ਨਦੀ ਤੁਹਾਨੂੰ ਜਿਹੜੀ ਉਹ ਦਿਖਾਉਂਦੇ ਆ। ਤੇ ਕਿਉਂਕਿ ਮੀਂਹਾਂ ਦਾ ਟਾਈਮ ਚੱਲ ਰਿਹਾ, ਮੀਂਹ ਬਹੁਤ ਪੈ ਰਹੇ ਨੇ, ਇਸ ਕਰਕੇ ਗੋਦਾਵਰੀ ਨਦੀ ਦਾ ਪਾਣੀ ਬਹੁਤ ਉੱਪਰ ਚੜ੍ਹਿਆ ਹੋਇਆ। ਇੱਥੇ ਇੱਕ ਗਾਗਰ ਕੁੰਡ ਵੀ ਜਿਹੜਾ ਉਹ ਬਣਿਆ ਹੋਇਆ। ਗਾਗਰ ਕੁੰਡ ਪਾਣੀ ਦਾ ਲੈਵਲ ਜ਼ਿਆਦਾ ਹੋਣ ਕਰਕੇ ਜਿਹੜਾ ਉਹ ਪਾਣੀ ਦੇ ਵਿੱਚ ਇਹ ਲੁਕ ਜਾਂਦਾ। ਇਹ ਸਾਰੀ ਜਿਹੜੀ ਉਹ ਗੋਦਾਵਰੀ ਨਦੀ ਹੈ। ਇੱਥੋਂ ਰੋਜ਼ ਸਵੇਰੇ ਦੋ ਢਾਈ ਵਜੇ ਜਿਹੜੀ ਗਾਗਰ ਭਰ ਕੇ ਲੈ ਕੇ ਜਾਂਦੇ ਨੇ, ਜਿਹੜੀ ਗਾਗਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਿਹੜੀ ਉਹ ਲਿਜਾਈ ਜਾਂਦੀ ਆ। ਪਾਣੀ ਬਹੁਤ ਜ਼ਿਆਦਾ ਆ ਗੋਦਾਵਰੀ ਨਦੀ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਗੁਰਦੁਆਰਾ ਨਗੀਨਾ ਘਾਟ ਸਾਹਿਬ, ਉਹ ਸਥਾਨ ਦੇ ਜਿਹੜੇ ਆਪਾਂ ਉਹ ਦਰਸ਼ਨ ਕਰਦੇ ਹਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ। ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਇਹ ਸਥਾਨ ਹੈ ਜੀ। ਆਪਾਂ ਇਤਿਹਾਸ ਤੁਹਾਨੂੰ ਦੱਸ ਦਿੰਦੇ ਹਾਂ ਗੁਰਦੁਆਰਾ ਸਾਹਿਬ ਦਾ। ਸਾਹਮਣੇ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਵੀ ਲੱਗਿਆ ਹੋਇਆ। ਗੁਰਦੁਆਰਾ ਨਗੀਨਾ ਘਾਟ ਸਾਹਿਬ, ਇੱਥੇ ਲਿਖਿਆ ਹੋਇਆ ਜੀ, ਇੱਕ ਵਣਜਾਰਾ ਸਿੱਖ ਜਿਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਮਾਰਿਆ।
ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨਗੀਨਾ ਨਦੀ ਵਿੱਚ ਵਿੱਚ ਸੁੱਟ ਦਿੱਤਾ ਤਾਂ ਉਹ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ। ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬਹੁਮੁੱਲੇ ਨਗੀਨੇ ਨੂੰ ਨਦੀ ਦੀ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, ਸਿੱਖਾ ਜਾ, ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਤੇ ਨਗੀਨੇ ਨੂੰ ਦੇਖਣ ਗਿਆ ਤਾਂ ਉੱਥੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ, ਉਸ ਤੋਂ ਵੀ ਕੀਮਤੀ ਨਗੀਨੇ ਦੇਖੇ। ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਅਤੇ ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ। ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਇਹ ਸਾਰਾ ਇਤਿਹਾਸ ਹੈ ਜੀ ਇਸ ਸਥਾਨ ਦਾ, ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ। ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਚੱਲਦੇ ਹਾਂ ਜੀ ਹੁਣ ਆਪਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਅਤੇ ਜਿਹੜੇ ਹੋਰ ਆਲੇ ਦੁਆਲੇ ਇਤਿਹਾਸਿਕ ਸਥਾਨ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ, ਉਹਨਾਂ ਦੇ ਦਰਸ਼ਨ ਕਰਵਾਏ। ਬਾਕੀ ਕੁਛ ਕੁ ਦੁਸਹਿਰੇ ਦੀਆਂ ਜਿਹੜੀਆਂ ਉਹ ਰੌਣਕਾਂ ਦਿਖਾਈਆਂ ਅਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇੱਥੇ ਕਿਸ ਤਰ੍ਹਾਂ ਦੁਸਹਿਰੇ ਨੂੰ ਜਿਹੜਾ ਮਹੱਲਾ ਕੱਢਿਆ ਜਾਂਦਾ, ਉਹ ਸਾਰਾ ਤੁਹਾਨੂੰ ਆਉਣ ਵਾਲੀ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।